ਕਿੰਦੇ 84 ਕਦਮਾਂ ਦਾ ਪੁਲ ਲੰਘ ਕੇ ਗੁਰੂ ਰਾਮਦਾਸ ਮਹਾਰਾਜ ਦੇ ਕੋਲ ਆਇਆ ਭਲਿਆ ਤੇਰੇ ਗੁਰੂ ਰਾਮਦਾਸ ਜੀ ਨੇ ਤੈਨੂੰ ਸੀਨੇ ਨਾਲ ਲਾ ਕੇ ਇੱਕ ਬਚਨ ਦਿੱਤਾ ਕਿਹੜਾ ਬਚਨ ਕਿ ਵੇਖ ਸਿੱਖਾ ਮੇਰੇ ਘਰ ਨੂੰ ਸੋਨਾ ਲੱਗਾ ਬੋਲੋ ਸਤਨਾਮ ਸ੍ਰੀ ਅੱਠੇ ਪੈਰ ਉਸ ਘਰ ਦੇ ਵਿੱਚ ਸ਼ਬਦ ਚੱਲਦਾ ਏ ਤੇ ਮੇਰੇ ਪਾਸ਼ਾ ਦਾ ਹੁਕਮ ਕੀ ਹੈ ਕਿ ਸਿੱਖਾ ਵੇਖ ਮੇਰੇ ਘਰ ਨੂੰ ਬਾਹਰੋਂ ਸੰਗਤਾਂ ਵੇਂਦੀਆਂ ਤੇ ਕਹਿੰਦੀਆਂ ਗੋਲਡਨ ਟੈਂਪਲ ਸੋਨੇ ਦਾ ਘਰ ਹੁਣ ਤੇ ਆਪਣੇ ਵੀ ਕਹਿਣ ਲੱਗ ਪਏ ਤੁਸੀਂ ਨਾ ਖਿਆ ਕਰੋ ਦੋਵੇਂ ਪੰਜਾਬ ਜਾਣਾ ਇਹ ਸ਼ਬਦ ਨਹੀਂ ਵਰਤਣਾ ਮੈਂ 골ਡਨ ਟਾਈਪਲ ਜਾਣਾ ਸੋਨੇ ਦੀਆਂ ਇਮਾਰਤਾਂ ਰਾਜੇ ਮਹਾਰਾਜਿਆਂ ਦੀਆਂ ਵੀ ਬਥੇਰੀਆਂ ਸੀ ਪਰ ਉਹਨਾਂ 'ਚ ਮੌਤ ਵੀ ਨਜ਼ਰ ਆਉਂਦੀ ਹੈ ਜਦੋਂ ਪਿਆਰੇ ਦੇ ਘਰ ਦੀ ਪ੍ਰਕਰਮਾ ਕਰਦੇ ਆ ਉੱਥੇ ਜ਼ਿੰਦਗੀ ਪਈ ਨਜ਼ਰ ਆਉਂਦੀ ਆ ਖੁਸ ਹਰਿ ਗੁਰੂ ਰਾਮਦਾਸ ਸਾਰੇ ਕੀ ਕਹਿੰਦੇ ਕਿ ਭਾਈ ਮੇਰੇ ਘਰ ਨੂੰ ਸੋਨਾ ਲੱਗਾ ਮੋਤੀ ਹੀਰੇ ਲੱਗਿਆ ਪਰ ਕਿਉਂ ਅੰਦਰ ਸ਼ਬਦ ਚੱਲਦਾ ਹੈ ਤੇ ਸਾਨੂੰ ਕੀ